ਵਿਆਹ ਕਰ ਲੈਂਦੇ ਆ, ਉਹ ਨਾਲੇ ਕੁੜੀ ਵੀ ਸੋਹਣੀ ਆ।
ਜੱਸੀ, ਇੱਕ ਰਿਸ਼ਤਾ ਆਇਆ, ਵਿਆਹ ਕਰਨਾ ਈ?
ਨਹੀਂ, ਮੈਂ ਨਹੀਂ ਕਰਨਾ ਹਜੇ ਵਿਆਹ।
ਕਿਉਂ ਨਹੀਂ ਕਰਨਾ ਹੈ?
ਯਾਰ, ਮੈਂ ਪਹਿਲੋਂ ਆਪਣਾ ਕੈਰੀਅਰ ਵੇਖਾਂ ਜਾਂ ਵਿਆਹ ਕਰਾ ਕੇ ਜਵਾਕ ਸਾਂਭਦਾ ਫਿਰਾਂ।
ਉਹ ਮੈਂ ਕਰਵਾ ਲੂੰਗਾ, ਮੇਰਾ ਵਿਆਹ ਕਰ ਦੋ।
ਜਦੋਂ ਉਮਰ ਲੰਘ ਗਈ ਨਾ, ਫਿਰ ਲੱਭਦਾ ਰਹੀਂ ਕੁੜੀ। ਕੁੜੀਆਂ ਅੱਜ ਕੱਲ੍ਹ ਬੜੀਆਂ ਔਖੀਆਂ ਲੱਭਦੀਆਂ।
ਵੇ ਕੋਈ ਹੋਰ ਤੇ ਨਹੀਂ ਪਸੰਦ ਤੈਨੂੰ? ਵੇ ਕਿਤੇ ਪਿਆਰ ਪਿਊਰ ਦੇ ਚੱਕਰਾਂ 'ਚ ਤੇ ਨਹੀਂ ਪਿਆ?
ਕੋਈ ਪਿਆਰ ਪਿਊਰ ਦੇ ਚੱਕਰਾਂ 'ਚ ਨਹੀਂ ਪਿਆ ਮੈਂ।
ਫਿਰ ਕਿਉਂ ਨਹੀਂ ਕਰਨ ਡਿਆ ਵਿਆਹ? ਮੈਨੂੰ ਤੇ ਚੰਗੀ ਲੱਗਣ ਡਈ ਆ ਕੁੜੀ।
ਕੁੜੀ ਮੈਨੂੰ ਵੀ ਪਸੰਦ ਆ।
ਮੈਂ ਫਿਰ ਵੀ ਨਹੀਂ ਕਰਨਾ।
ਓਏ ਮੇਰਾ ਕਰਵਾ ਦੋ ਵਿਆਹ। ਜਿਹੜਾ ਮਨਾ ਕਰਨ ਡਿਆ ਉਹਨੂੰ ਪੁੱਛੀ ਜਾਂਦੇ ਹੋ। ਮੈਂ ਤਿਆਰ ਆ, ਮੈਨੂੰ ਕੋਈ ਪੁੱਛਦਾ ਨਹੀਂ।
ਹਾਂ, ਕਮਾਈ ਤੇ ਤੂੰ ਬਹੁਤ ਕਰਦਾ ਵੇਲੜਾ, ਪੂਰਾ ਦਿਨ ਮੰਜੀਆਂ ਤੋੜਦਾ ਘਰੇ ਪਿਆ। ਅਸੀਂ ਇੱਕ ਹੋਰ ਲਿਆਈਏ ਘਰੇ ਵੇਹਲੀਆਂ ਖਾਣ ਵਾਲੀ। ਹਜੇ ਦੋਵੇਂ ਨਿੱਕੇ ਆ, ਕਿਸੇ ਦਾ ਨਹੀਂ ਹੋਣਾ ਵਿਆਹ।
ਹਾਂ ਹਾਂ, ਠੀਕ ਆ, ਕੋਈ ਨਾ ਕਰੋ ਵਿਆਹ। ਰਿਸ਼ਤਾ ਵਧੀਆ ਵਾ, ਮੈਂ ਹੱਥੋਂ ਨਹੀਂ ਆਣ ਦੇਣਾ, ਮੈਂ ਖੁਦ ਕਰ ਲੂੰਗਾ ਵਿਆਹ।